Khabar Sangrur ਦੇ ਸ਼ੇਰਪੁਰ ਤੋਂ ਹੈ, ਜਿੱਥੇ ਕਿ ਕਥਾਵਾਚਕ ਵੱਲੋਂ ਆਪਣੇ ਉੱਤੇ ਹੋਈ ਫਾਇਰਿੰਗ ਦੀ ਸ਼ਿਕਾਇਤ ਪੁਲਿਸ ਕੋਲ ਦਰਜ ਕਰਵਾਈ ਸੀ। ਪੁਲਿਸ ਵੱਲੋਂ ਇਸ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਅਤੇ ਸਾਹਮਣੇ ਆਇਆ ਕਿ ਇਹ ਫਾਇਰਿੰਗ ਕਥਾਵਾਚਕ ਵੱਲੋਂ ਆਪਣੇ ਰਿਸ਼ਤੇਦਾਰ ਮਿਲ ਕੇ ਖੁਦ ਹੀ ਆਪਣੇ ਉੱਤੇ ਕਰਵਾਈ ਸੀ। ਦੱਸ ਦਈਏ ਕਿ ਇਹ ਕਥਾਵਾਚਕ ਸਰਕਾਰੀ ਸਿਕਿਉਰਿਟੀ ਲੈਣਾ ਚਾਹੁੰਦਾ ਸੀ ਤੇ ਖੁਦ ਹੀ ਆਪਣੇ ਜਾਲ ਵਿੱਚ ਫਸ ਗਿਆ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਅ, ਜੀ ਇੱਕ sangrur police ਨੂੰ ਵੱਡੀ ਸਫਲਤਾ ਮਿਲੀ ਹੈ। ਉਨੱਤੀ ਜੁਲਾਈ ਦੋ ਹਜ਼ਾਰ ਪੱਚੀ, ਕੁਝ ਦਿਨ ਪਹਿਲਾਂ ਹੀ ਸਾਨੂੰ ਲੇਟ ਰਾਤ ਇੰਟੀਮੇਸ਼ਨ ਆਈ ਕਿ ਇੱਕ ਸ਼ੇਰਪੁਰ ਦੇ ਇਲਾਕੇ ਵਿੱਚ ਫਾਇਰਿੰਗ ਹੋਈ ਹੈ। ਜਿਹੜਾ ਕਾਲਰ ਸੀ ਵਿਕਟਮ, ਉਹਦਾ ਨਾਮ ਸੀਗਾ ਮਿਲਨਜੋਤ ਸਿੰਘ, ਜੋ ਸ਼ੇਰਪੁਰ ਦਾ ਰਹਿਣ ਵਾਲਾ ਹੈ। ਉਹਨੇ ਦੱਸਿਆ ਕਿ ਉਹਦੇ ਘਰ ਦੇ ਬਾਹਰ ਉਸ ਦੇ ਰਿਸ਼ਤੇਦਾਰ ਦੀ ਗੱਡੀ ਖੜ੍ਹੀ ਸੀ, ਜਿਸ ਦੇ ਵਿੱਚ ਇੱਕ ਫਾਇਰ ਆਰਮ ਤੋਂ ਗੋਲੀ ਵੱਜੀ ਹੋਈ ਸੀ। ਜਦੋਂ ਉੱਥੇ ਫੁਟੇਜ ਚੈੱਕ ਕੀਤੀ ਗਈ ਤਾਂ ਪਤਾ ਚੱਲਿਆ ਕਿ ਐਕਚੁਅਲੀ ਉੱਥੇ ਫਾਇਰਿੰਗ ਵੀ ਹੋਈ ਹੈ ਤੇ ਜਦੋਂ ਸਾਰਾ ਮੌਕਾ ਦਾ ਮੁਲਾਹਜ਼ਾ ਕੀਤਾ ਗਿਆ, ਉਸ ਤੋਂ ਬਾਅਦ ਐਫ ਆਈ ਆਰ ਨੰਬਰ ਸਤੱਤਰ ਦਰਜ ਕੀਤੀ ਗਈ ਥਾਣਾ ਅ, ਸ਼ੇਰਪੁਰ ਦੇ ਵਿੱਚ ਅਤੇ ਤਫਤੀਸ਼ ਸਟਾਰਟ ਕੀਤੀ ਗਈ। ਸਾਰੀ ਪੁਲਿਸ ਟੀਮਸ ਨੇ ਇਹਦੇ ਵਿੱਚ ਜੁਆਇੰਟਲੀ ਕੰਮ ਕੀਤਾ, S P D, D S P Dhuri, incharge C I A ਨੇ। ਤੇ ਉਸ ਤੋਂ ਬਾਅਦ ਜਦੋਂ ਇਹ ਪਿੱਛੇ ਤੱਕ technically as well as human int ਦੇ ਰਾਹੀਂ ਇਹਨਾਂ ਨੇ ਇਹਦੇ 'ਚ ਤਫਤੀਸ਼ ਕੀਤੀ ਤਾਂ ਇਹਨਾਂ ਨੂੰ ਪਤਾ ਚੱਲਿਆ ਕਿ ਜੋ ਮਿਲਨਜੋਤ ਸੀ, ਜੋ ਵਿਕਟਮ ਸੀ, ਉਹਨੇ ਖੁਦ ਹੀ ਸਰਕਾਰੀ ਸੁਰੱਖਿਆ ਲੈਣ ਦੇ ਲਈ ਇਹ ਸਾਰਾ ਔਰਕੈਸਟਰੇਟ ਕਰਾਇਆ, ਇਹ ਸਾਰਾ ਢੋਂਗ ਰਚਿਆ। ਇਸ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਚਾਰ ਦੋਸ਼ੀਆਂ ਦੀ ਦਾ ਅਰੈਸਟ ਦਾ ਇਸ ਮੁਕੱਦਮੇ ਵਿੱਚ ਅਰੈਸਟ ਪਾਇਆ ਤੇ ਉਹਨਾਂ ਦਾ ਨਾਮ ਹੈ ਇੱਕ ਅਚਲ ਸਿੰਗਲਾ ਉਰਫ ਲੱਕੀ, ਜੋ ਚੰਡੀਗੜ੍ਹ ਦਾ ਰਹਿਣ ਵਾਲਾ ਹੈਗਾ, ਪਿਊਸ਼ ਗੁਪਤਾ ਉਰਫ ਛੋਟੂ, ਜੋ ਮੁਕਤਸਰ ਦਾ ਰਹਿਣ ਵਾਲਾ ਹੈ, ਮਨੀਸ਼ ਕੁਮਾਰ ਉਰਫ ਟੀਟੂ, ਜੋ ਬਠਿੰਡਾ ਦਾ ਰਹਿਣ ਵਾਲਾ ਹੈ ਅਤੇ ਜਸਵਿੰਦਰ ਸਿੰਘ ਉਰਫ ਜੋਬਨ, ਜੋ ਮੋਹਾਲੀ ਦਾ ਜ਼ਿਲ੍ਹਾ ਐਸ ਏ ਐਸ ਨਗਰ ਦਾ ਰਹਿਣ ਵਾਲਾ ਹੈ। ਇਹ ਜੋ ਜਸਵਿੰਦਰ ਸਿੰਘ ਹੈ, ਇਹਦਾ ਉਹੀ ਰਿਸ਼ਤੇਦਾਰ ਹੈ ਜਿਸ ਦੀ ਘਰ ਦੇ ਜਿਸ ਦੀ ਗੱਡੀ ਦੇ ਵਿੱਚ ਇਹਦੇ ਘਰ ਦੇ ਬਾਹਰ ਫਾਇਰ ਆਰਮ ਤੋਂ ਗਨ ਸ਼ਾਟ ਵੀ ਹੋਇਆ ਹੋਇਆ ਸੀ। ਰਿਕਵਰੀ ਵਿੱਚ ਇੱਕ ਜਿਹੜੀ ਸਿਆਜ਼ ਕਾਰ ਜਿਹੜੀ ਸ਼ੂਟਰਸ ਨੇ ਵਰਤੀ ਉਹ ਸੀ, ਜੋ ਇੱਕ ਪਿਸਟਲ ਬੱਤੀ ਬੋਰ ਦਾ, ਇੱਕ ਦੋ ਲਾਈਵ ਕਾਰਟ੍ਰਿਜਸ ਅਤੇ ਪੰਜਾਹ ਹਜ਼ਾਰ ਰੁਪਏ ਜੋ ਇਹਨਾਂ ਨੇ ਮੋਨਿਟਰੀ ਟ੍ਰਾਂਜੈਕਸ਼ਨ ਕੀਤੀ ਸੀ, ਉਹ ਇਹਦੇ ਵਿੱਚ ਰਿਕਵਰ ਹੋਇਆ। ਮਿਲਨਜੋਤ ਅਤੇ ਇਸ ਦੇ ਜਿਹੜੇ ਹੋਰ ਇਹ ਸਾਰੇ ਐਸੋਸੀਏਟ ਹੈ, ਸਾਰਿਆਂ ਨੂੰ ਅਸੀਂ ਉਸੇ ਮੁਕੱਦਮੇ ਵਿੱਚ ਨਾਮਜ਼ਦ ਕੀਤਾ ਤੇ ਇਹਦੇ ਵਿੱਚ ਅੱਗੇ ਤਫਤੀਸ਼ ਜਾਰੀ ਹੈ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਰਿਸ਼ਤੇਦਾਰ ਸੀ ਤੇ ਬਾਕੀ ਦੇ ਜਿਹੜੇ ਹੈਗੇ ਨੇ ਉਹ ਕੌਣ ਨੇ ਜੀ? ਕੀ ਉਹ ਸ਼ੂਟਰ ਨੇ ਜਾਂ ਕੋਈ ਉਹ ਅਹ, ਉਹ ਵੀ ਦੋਸਤ ਨੇ ਜਾਂ ਕੋਈ ਰਿਸ਼ਤੇਦਾਰ ਨੇ?
ਉਹ ਜੀ ਕੋਈ ਪੇਸ਼ੇਵਰ ਕ੍ਰਿਮੀਨਲ ਨਹੀਂ ਹੈ। ਇਹਨਾਂ ਦਾ ਕਿਵੇਂ ਇਹਨਾਂ ਇਹ ਟੱਚ ਵਿੱਚ ਆਏ ਉਹ ਲੋਕ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਚੰਡੀਗੜ੍ਹ ਤੋਂ, ਇੱਕ ਬਠਿੰਡੇ ਤੋਂ ਤੇ ਇੱਕ ਮੁਕਤਸਰ ਤੋਂ ਨੇ, ਕਿ ਉਹਨਾਂ ਦਾ ਆਪਸ ਕੀ ਕਨੈਕਸ਼ਨ ਹੈ ਤੇ ਇਸ ਦੇ ਵਿੱਚ ਉਹ ਕਿਵੇਂ ਇਨਵੋਲਵ ਹੋਏ। ਆਫ ਕੋਰਸ ਮੋਨਿਟਰੀ ਟ੍ਰਾਂਜੈਕਸ਼ਨ ਤਾਂ ਸੀ, ਬਟ ਇਸ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਟੱਚ ਕਿਵੇਂ ਹੋਇਆ, ਇਸ ਦੇ ਬਾਰੇ ਹਾਲੇ ਤਫਤੀਸ਼ ਜਾਰੀ ਹੈ।
ਜਿਹੜੀ ਗੰਨ ਤੋਂ ਸ਼ਾਟ ਕੀਤਾ ਗਿਆ ਸੀ, ਕੀ ਉਹ ਅ, ਲਾਇਸੈਂਸੀ ਹੈ ਜੀ ਜਾਂ ਉਹ ਵੀ ਕੋਈ ਨਜਾਇਜ਼ ਅਸਲੇ ਤੋਂ ਕੀਤਾ ਗਿਆ ਜੀ ਇਹਨਾਂ ਵੱਲੋਂ?
ਜੀ, ਉਹ ਨਜਾਇਜ਼ ਹੀ ਹੈਗਾ ਜਿਸ ਤੋਂ ਇਹਨਾਂ ਵੱਲੋਂ ਸ਼ਾਰਟ ਕੀਤਾ ਗਿਆ ਹੈਗਾ।
ਸਰ, ਕੀ ਕੰਮ ਕਰਦਾ ਸਰ ਇਹ ਜਿਹੜਾ ਇਹਨਾਂ ਨੇ ਫਾਇਰਿੰਗ ਕਰਵਾਈ ਆਪਣੇ ਆਪ ਤੇ?
ਉਹ ਜੀ ਇੱਕ ਕਥਾਵਾਚਕ ਨੇ
ਮਿਲਨਜੋਤ ਸਿੰਘ ਕਥਾਵਾਚਕ?
ਜੀ।
ਸਿਰਫ ਇੱਕ ਸਿਕਿਉਰਿਟੀ ਲੈਣ ਦੇ ਪਰਪਸ ਵਜੋਂ ਇਹ ਜਿਹੜੀ ਸਾਰਾ ਗੇਮ ਬਣਾਇਆ?
ਜੀ ਬਿਲਕੁਲ, ਸਾਰਾ ਇਹਨਾਂ ਇਹਨਾਂ ਨੇ ਜਿਹੜਾ ਇਹ ਸਾਰਾ ਕੁਝ ਢੋਂਗ ਰਚਿਆ ਵੀ ਹੈ ਜੀ, ਇਸ ਦੇ ਵਿੱਚ ਇਹਨਾਂ ਨੇ ਡੇਢ ਲੱਖ ਰੁਪਏ ਦਾ ਮਤਲਬ ਪਹਿਲਾਂ ਤੋਂ ਅਗਰੀਮੈਂਟ ਕੀਤਾ ਸੀਗਾ ਕਿ ਅਸੀਂ ਇੰਨਾ ਪੈਸਾ ਦੇਵਾਂਗੇ ਜਦੋਂ ਇਹ ਸਾਰਾ ਹੋ ਜਾਏਗਾ, ਤੇ ਉਹਦੇ ਵਿੱਚੋਂ ਜੋ ਇਹ ਪੰਜਾਹ ਹਜ਼ਾਰ ਰੁਪਏ ਦਿੱਤੇ ਸੀ, ਉਹ ਅਸੀਂ ਰਿਕਵਰ ਕਰ ਲਏ ਨੇ।
ਸਰ, ਡੇਢ ਲੱਖ ਰੁਪਏ ਕੀ ਲੱਗਦਾ ਹੈ ਕਿ ਉਹ ਸਿਰਫ ਮਹਿਜ਼ ਸਿਕਿਉਰਿਟੀ ਲੈਣ ਲਈ ਉਹਨਾਂ ਨੇ ਐਡਾ ਵੱਡਾ ਡਰਾਮਾ ਰਚਿਆ, ਤਾਂ ਸਿਕਿਉਰਿਟੀ ਲੈਣ ਪਿੱਛੇ ਕੀ ਵਜ੍ਹਾ ਸੀ ਉਹਨਾਂ ਦੀ, ਹਾਲੇ ਕੁਝ ਪਤਾ ਲੱਗਿਆ?
ਨਹੀਂ ਜੀ, ਇਹ ਨਹੀਂ ਪਤਾ ਚੱਲਿਆ, ਕਿਉਂਕਿ ਜੋ ਮਿਲਨਜੋਤ ਨੇ ਉਹ ਖੁਦ ਫਰਾਰ ਨੇ। ਜੋ ਉਹਨਾਂ ਨੂੰ ਲੱਗਿਆ ਕਿ ਜਦੋਂ ਤਫਤੀਸ਼ ਚੱਲ ਰਹੀ ਸੀ ਤੇ ਉਹਦੇ ਵਿੱਚ ਜਦੋਂ ਕੁਝ ਕੁਐਸਚਨਸ ਦੇ ਵਿੱਚ ਉਹ ਖੁਦ ਹੀ ਉਲਝ ਗਏ, ਤਾਂ ਜਦੋਂ ਸਾਡੀ ਟੀਮਸ ਜਾ ਕੇ ਪਿੱਛੇ ਰੇਡ ਕਰਨ ਗਈਆਂ ਸੀ ਤੇ ਉਹ ਪਿੱਛੋਂ ਖਿਸਕ ਗਏ ਤੇ ਹਲੇ ਉਹ ਫਰਾਰ ਨੇ।
ਅਠਤਾਲੀ ਘੰਟਿਆਂ ਦੇ ਵਿੱਚ ਹੀ ਪੁਲਿਸ ਨੇ ਜਿਹੜਾ ਇਹ ਮਾਮਲੇ ਨੂੰ।
ਜੀ, ਬਹੁਤ ਵੱਡੀ ਇਹ ਸਫਲਤਾ ਹੈ, ਕਿਉਂਕਿ ਬੜੀ ਸਾਰੀ ਇੰਪੋਰਟੈਂਟ ਡਿਊਟੀਆਂ ਵੀ ਚੱਲ ਰਹੀਆਂ ਸੀ, ਨਾਲ ਹੋਰ ਵੀ ਬੜੇ ਰੁਝੇਵੇਂ ਸੀ, ਬਟ ਪੁਲਿਸ ਨੇ ਇਸ ਨੂੰ ਪਹਿਲ ਦੇ ਆਧਾਰ ਤੇ ਕਰੈਕ ਕੀਤਾ ਇਸ ਕੇਸ ਨੂੰ। ਤੇ ਜੋ ਵੀ ਇਹ ਕੋਈ ਗਲਤ ਕੰਮ ਹੈ ਕਰ ਰਿਹਾ ਹੈਗਾ, ਕਿਸੇ ਨੂੰ ਕੋਈ ਸੁਰੱਖਿਆ ਦੀ ਜਾਂ ਕੋਈ ਜੈਨੂਇਨ ਲੋੜ ਹੈ, ਉਹਦੇ ਵਾਸਤੇ ਅਸੀਂ ਹਾਜ਼ਰ ਹਾਂ। ਲੇਕਿਨ ਅਗਰ ਕੋਈ ਵੀ ਇੰਜ ਕਰਦਾ ਹੈ ਤਾਂ ਇਹ ਸਾਰੇ ਸਿਸਟਮ ਨਾਲ, ਸਾਰੀ ਸੁਸਾਇਟੀ ਨਾਲ ਇੱਕ ਖਿਲਵਾੜ ਕਰਨ ਦੇ ਬਰਾਬਰ ਹੈ, ਜਿਸ ਨੂੰ ਅਸੀਂ ਬਖਸ਼ਾਂਗੇ ਨਹੀਂ। ਨਹੀਂ ਜੀ, ਨਹੀਂ ਜੀ, ਇਹਨੇ ਬਸ ਖੁਦ ਇਹਨੇ ਪਹਿਲਾਂ ਵੀ ਇੱਕ ਦੋ ਵਾਰ ਕਿਤੇ ਲੋਕਲੀ ਜ਼ਾਹਿਰ ਕੀਤਾ ਸੀ ਕਿ ਇਸ ਨੂੰ ਸਿਕਿਉਰਿਟੀ ਦੀ ਲੋੜ ਹੈ, ਕਿ ਇਹਨੂੰ ਥ੍ਰੈਟ ਮਹਿਸੂਸ ਹੁੰਦਾ ਹੈ, ਲੇਕਿਨ ਉਸਨੇ ਉਸ ਤੋਂ ਬਾਅਦ ਇਹ ਚੀਜ਼ ਖੁਦ ਹੀ ਆਰਕੈਸਟਰੇਟ ਕਰਵਾ ਲਈ।
ਇਹ ਕਥਾਵਾਚਕ ਕਿਸੇ ਗੁਰਦੁਆਰਾ ਸਾਹਿਬ ਚਾਹੀਏ ਕਿ ਵੈਸੇ ਪ੍ਰਾਈਵੇਟ?
ਜਦੋਂ ਜੀ ਅਸੀਂ ਇਸ ਨੂੰ ਕਰ ਲਾਂਗੇ, ਹਿਰਾਸਤ 'ਚ ਲੈ ਲਾਂਗੇ, ਫਿਰ ਉਸ ਤੋਂ ਬਾਅਦ ਹੋਰ ਡਿਟੇਲ ਸਾਹਮਣੇ ਆਉਣਗੀਆਂ। ਨਹੀਂ ਜੀ, ਇਹ ਇਹੋ ਜਿਹੇ ਕੇਸ ਪਹਿਲਾਂ ਵੀ ਸਾਹਮਣੇ ਆਏ ਨੇ, ਲੇਕਿਨ ਇਹ ਜਿਹੜਾ ਆਪਾਂ ਕਹਾਂਗੇ ਕਿ ਇੱਕ ਐਕਸਟਰੀਮ ਕੈਟੇਗਰੀ ਦਾ, ਜਿੱਥੇ ਕਿਸੇ ਨੇ ਵੱਧ ਚੜ੍ਹ ਕੇ ਐਂ ਕਰਵਾ ਕੇ ਪੂਰਾ ਡਰਾਮਾ ਰਚਿਆ।